ਹਾਂਜੀ ਦੋਸਤੋ, ਤਾਂ ਇਹ ਜਿਹੜੀ ਰੋਡ ਆ, ਇਹ ਆਪਣੇ ਪਿੰਡ ਤੋਂ ਜਾਂਦੀ ਆ, ਮੇਰੇ ਪਿੰਡ ਤੋਂ ਅਕਲੀਏ ਨੂੰ, ਤੇ ਅੱਗੇ ਮਾਨਸਾ ਬਰਨਾਲਾ ਰੋਡ ਨਾਲ ਜੋੜ ਦਿੰਦੀ ਆ। ਇਹ ਰੋਡ ਦੀ ਖਾਸੀਅਤ ਇਹ ਆ ਵੀ ਤੇ ਦਰਖਤ ਬਹੁਤ ਲੱਗੇ ਆ, ਹਰੇ ਵੈਈ ਹਰਿਆਲੀ ਬਹੁਤ ਆ। ਤਾਂ ਜਦੋਂ ਡੇਲੀ ਲੰਘਦੇ ਆ ਨਾ, ਇਹ ਚੀਜ਼ ਦੇਖ ਕੇ ਐਂ ਲੱਗਦਾ ਵੀ ਯਾਰ ਆਪਾਂ ਨੂੰ ਵੀ ਦਰਖਤ ਲਾਉਣੇ ਚਾਹੀਦੇ ਆ ਨਾ। ਤੇ ਫਿਰ ਅਸੀਂ ਅੱਜ ਡਿਸੀਜਨ ਲਿਆ ਵੀ ਯਾਰ ਆਪਾਂ ਵੀ ਪੌਦੇ ਲਾਉਣੇ ਆ। ਤੇ ਪੌਦੇ ਜੇ ਆਪਾਂ ਲਾਉਣੀ ਆ, ਫਿਰ ਆਪਾਂ ਫਲ ਫਰੂਟਾਂ ਵਾਲੇ ਵਧੀਆ ਲਾਈਏ, ਇਹ ਸੋਚਿਆ। ਤੇ ਉਹ ਲੈਣ ਵਾਸਤੇ ਆਪਾਂ ਚੱਲੇ ਆ ਮਲੇਰਕੋਟਲੇ, ਕਿਉਂਕਿ ਨਰਸਰੀਆਂ ਬਹੁਤ ਆ ਉੱਥੇ, ਵਧੀਆ ਕੁਆਲਿਟੀ ਮਿਲ ਜਾਂਦੀ ਆ ਉੱਥੋਂ। ਤੇ ਚੱਲਦੇ ਆ ਆਪਾਂ, ਤੁਹਾਨੂੰ ਦਿਖਾਉਣੇ ਆ ਕਿਹੜੇ ਕਿਹੜੇ ਆਪਾਂ ਉੱਥੋਂ ਪੌਦੇ ਲੈਨੇ ਆ ਤੇ ਕਿੱਥੇ ਆਪਾਂ ਉਹ ਲਾਵਾਂਗੇ, ਉਹ ਸਾਰਾ ਬਣਾ ਕੇ ਤੁਹਾਨੂੰ ਉਹ ਵੀ ਵੀਡੀਓ ਦੇ ਵਿੱਚ ਦਿਖਾਵਾਂਗੇ। ਵੀਡੀਓ ਦਿਖਾਉਣ ਦਾ ਮਤਲਬ ਇੱਕੋ ਹੀ ਆ ਵੀ ਅੱਜ ਆਪਾਂ ਨੂੰ ਪੰਜਾਬ ਨੂੰ ਬਹੁਤ ਲੋੜ ਆ ਦਰਖਤਾਂ ਦੀ, ਤੇ ਆਪਾਂ ਸਾਰੇ ਹੀ, ਕਿਉਂਕਿ ਜਿਹੜਾ ਇਹ ਮੌਸਮ ਚੱਲ ਰਿਹਾ ਹੁਣ ਸਾਉਣ ਦਾ ਮਹੀਨਾ, ਪੌਦੇ ਲਾਉਣ ਵਾਸਤੇ ਸਭ ਤੋਂ ਵਧੀਆ ਰੁੱਤ ਜੇ ਮੰਨੀ ਜਾਂਦੀ ਆ ਤਾਂ ਸਾਉਣ ਦਾ ਮਹੀਨਾ, ਜਿਵੇਂ ਜੁਲਾਈ ਦਾ, ਤੇ ਉਹ ਤੋਂ ਅੱਗੇ ਫਿਰ ਫਰਵਰੀ ਦਾ। ਤਾਂ ਇਹ ਜਿਹੜਾ ਮਹੀਨਾ ਹੈਗਾ ਦਰਖਤ ਲਾਉਣ ਵਾਸਤੇ, ਪੌਦੇ ਲਾਉਣ ਵਾਸਤੇ ਸਭ ਤੋਂ ਬੈਸਟ ਟਾਈਮ ਆ। ਤਾਂ ਸਾਰੇ ਜਿੰਨੇ ਵੀ ਪਰਿਵਾਰ ਵੀਡੀਓ ਦੇਖਣਗੇ, ਇੱਕ ਇੱਕ ਪੌਦਾ ਜ਼ਰੂਰ ਲਾਇਓ, ਘੱਟੋ ਘੱਟ ਇੱਕ ਇੱਕ ਤਾਂ ਲਾਓ, ਵੱਧ ਜਿੰਨੇ ਤੁਸੀਂ ਮਰਜ਼ੀ ਲਾ ਸਕਦੇ ਹੋ। ਤਾਂ ਚੱਲਦੇ ਆ ਜੀ ਆਪਾਂ ਮਲੇਰਕੋਟਲੇ, ਲੈ ਕੇ ਆਉਂਦੇ ਆ ਫਿਰ ਫਰੂਟਾਂ ਦੇ ਵਧੀਆ ਵਧੀਆ ਬੂਟੇ, ਤੇ ਫਿਰ ਆਪਾਂ 2-3 ਸਾਲਾਂ ਬਾਅਦ ਉਹੀ ਫਰੂਟ ਤੋੜ ਤੋੜ ਕੇ ਖਾਇਆ ਕਰਾਂਗੇ। ਪਹੁੰਚ ਗਏ ਜੀ ਮਲੇਰਕੋਟਲੇ ਨਰਸਰੀ ਤੇ। ਹੁਣ ਆਪਾਂ ਇੱਥੋਂ ਲੈਨੇ ਆ ਪੌਦੇ, ਕਿਉਂਕਿ ਆਪਣਾ ਅੱਜ ਦੇ ਦਿਨ ਦਾ ਟਾਰਗੇਟ ਆ ਵੀ ਆਪਾਂ ਵਧੀਆ 10-15 ਨਾ ਫਰੂਟ ਵਾਲੇ ਜਿਹੜੇ ਪੌਦੇ ਲਾਉਣੇ ਆ। ਤੇ ਦੇਖਦੇ ਆ ਨਰਸਰੀ ਚੋਂ ਕਢਾਉਣੇ ਆ ਮਾਲ। ਇਹਨਾਂ ਤੋਂ ਅਸੀਂ 3 ਸਾਲ ਪਹਿਲਾਂ, 4 ਸਾਲ ਪਹਿਲਾਂ ਲਾ ਕੇ ਪੌਦੇ ਲਿਜਾ ਕੇ ਲਾਏ ਸੀ। ਇੱਧਰ ਆਪਣਾ ਪਾਤੜਾਂ ਸਾਈਡ ਆਪਣਾ ਮਿੱਤਰ ਆ, ਉਹਨੇ ਲਾਏ ਸੀ। ਤੇ ਐਂ ਕਹਿ ਦੋ ਵੀ ਉਹਨਾਂ ਦੇ ਸਾਰੇ ਪੌਦੇ ਕਾਮਯਾਬ ਆ ਤੇ ਅੱਜ ਵਧੀਆ ਫਰੂਟ ਉਹ ਦੇ ਰਹੇ ਆ। ਦੇਖਦੇ ਆ ਆਪਾਂ ਕਿਹੜੀ ਕਿਹੜੀ ਵੈਰਾਈਟੀ ਕਢਾਉਣੀ ਆ, ਕਰਦੇ ਆ ਵਿਚਾਰ। ਪਹਿਲਾਂ ਗੇੜਾ ਦੇ ਲਈਏ ਸਾਰੇ ਚ ਵੈਰਾਈਟੀ ਦਾ ਇਹਨਾਂ ਕੋਲੇ। ਇਹ ਤਾਂ ਫੁੱਲ ਫਲ ਜੇ ਹੋਰ ਡੈਕੋਰੇਸ਼ਨ ਵਾਲਾ। ਅੱਗੇ ਦੇਖਦੇ ਆ ਵੀ ਫਰੂਟ ਫਰਾਟ ਵੀ ਹੋਣੇ ਆ। ਮੇਰਾ ਇਰਾਦਾ ਹੈਗਾ ਵੀ ਜਿਹੜੇ ਫਰੂਟ ਆਪਣੇ ਨਾਰਮਲ ਹੁੰਦੇ ਆ ਆਪਣੀ ਧਰਤੀ ਤੇ, ਉਹੀ ਲਾਏ ਜਾਣ, ਜਿਵੇਂ ਅਮਰੂਦ ਹੋ ਗਿਆ, ਕਿੰਨੂ ਹੋ ਗਿਆ, ਬੇਰ ਹੋ ਗਿਆ, ਮਤਲਬ ਦੇਸੀ ਚੀਜ਼ਾਂ ਜਿਹੜੀਆਂ ਆਪਣੇ ਹੋ ਜਾਂਦੀਆਂ। ਆਹ ਤਾਂ ਮੇਰੇ ਖਿਆਲ 'ਚ ਨਿੰਬੂ ਹੈਗਾ, ਨਿੰਬੂ ਯਾਰ ਲੱਗੇ ਪਏ ਇਹਨੂੰ ਹੈ। ਇਹ ਇੱਕ ਚੀਜ਼ ਸਮਝ ਨਹੀਂ ਆਈ, ਨਰਸਰੀ 'ਚ ਜਦੋਂ ਵੀ ਕਿਤੇ ਵੀ ਆਉਂਦੇ ਆ, ਨਰਸਰੀ 'ਚ ਨਾ ਛੋਟੇ ਛੋਟਿਆਂ ਦੀ ਫਰੂਟ ਲੱਗਿਆ ਪਿਆ ਹੁੰਦਾ, ਜਦੋਂ ਉਹਨੂੰ ਜਾ ਕੇ ਲਾ ਲੈਂਦੇ ਆ, ਫੇਰ ਉਹ ਬਹੁਤ ਮੁਸ਼ਕਲ ਨਾਲ ਲੱਗਦਾ। ਇਹ ਸਮਝ ਤੋਂ ਬਾਹਰ ਆ ਕਹਾਣੀ। ਇੱਥੇ ਹੁਣ ਜਿੰਨੇ ਵੀ ਪੌਦੇ ਆਪਾਂ ਦੇਖਾਂਗੇ, ਸਾਰਿਆਂ ਦੇ ਇੱਕ ਇੱਕ, ਜਿਵੇਂ ਹੁਣ ਆਹ ਅੰਬ ਦੇ ਬੂਟੇ ਆ, ਇਹਨਾਂ ਦੇ ਲੈ ਅੰਬ ਲੱਗੇ ਪਏ ਆ। ਇਹ ਪਤਾ ਨਹੀਂ ਤਾਂ ਕਿਵੇਂ ਲੱਗਦੇ ਆ, ਇਹ ਰੱਬ ਨੂੰ ਪਤਾ। ਆਹ ਦੇਖੋ, ਕਿੱਧਰ ਗਿਆ? ਅੰਬ ਲੱਗਿਆ ਪਿਆ ਇਹਦੇ ਨਾ ਵਧੀਆ। ਇਹ ਜਦੋਂ ਲਾ ਦਿੰਨੇ ਆ ਜਾ ਕੇ ਆਪਣੇ, ਉਦੋਂ ਨਹੀਂ ਲੱਗਦੇ, ਉਹ ਚੱਕਰ ਨਹੀਂ ਸਮਝ ਆਇਆ ਅੱਜ ਤੱਕ। ਸਾਰੇ ਅੰਬ ਜਿੰਨੇ ਆ ਇੱਧਰ ਵੀ ਖੜੇ ਆ, ਸਾਰਿਆਂ ਤੇ ਲੱਗੇ ਪਏ ਆ, ਇਹਨਾਂ ਤੇ ਵੀ ਲੱਗੇ ਪਏ ਆ। ਦੇਖੋ ਆ, ਇਹ ਵੀ ਲੱਗੇ ਪਏ ਆ। ਮਤਲਬ ਸਾਰੇ ਫਰੂਟ ਜਦੋਂ ਦੇਖਦੇ ਆ ਛੋਟੇ ਛੋਟਿਆਂ ਦੇ ਲੱਗੇ ਹੁੰਦੇ ਆ। ਲੱਗਦੇ ਤਾਂ ਆਪਣੇ ਵੀ ਜਾ ਕੇ ਆ, ਪਰ ਉਹ ਲੇਟ ਲੱਗਣ ਲੱਗਦੇ ਆ। ਜਾਂ ਤਾਂ ਇਹ ਜਿਹੜਾ ਬਾਈ ਬਾਹਲੀ ਨੌਲੇਜ ਰੱਖਦਾ ਇਹਦੇ ਬਾਰੇ ਹੈ ਨਾ, ਇਹ ਤਾਂ ਉਹੀ ਦੱਸ ਸਕਦਾ। ਜ਼ਰੂਰ ਦੱਸਿਓ ਤੁਸੀਂ ਕਮੈਂਟ ਕਰਕੇ ਵੀ ਇਦਾਂ ਕਿਉਂ ਹੁੰਦਾ, ਇਹ ਵੀ ਨਰਸਰੀ 'ਚ ਹੀ ਕਿਉਂ ਲੱਗੇ ਹੁੰਦੇ ਆ ਇਹ। ਘਰੇ ਜਾ ਕੇ ਜਦੋਂ ਆਪਾਂ ਲਾ ਦਿੰਦੇ ਆ, ਦੇਖੋ ਅਮਰੂਦ ਆ ਛੋਟੇ ਜਿਹੇ ਤੇ ਲੱਗਿਆ ਪਿਆ, ਪਰ ਉੱਥੇ ਜਾ ਕੇ ਬਹੁਤ ਲੇਟ ਲੱਗਣ ਲੱਗਦੇ ਆ। ਪਹਿਲੀ ਗੱਲ ਤਾਂ ਚੱਲਦੇ ਹੀ ਘੱਟ ਆ ਪੌਦੇ। ਮੈਂ ਕਈ ਵਾਰ ਲਾਤੇ, ਉਹਦੇ ਚੋਂ ਅੱਧੇ ਹੀ ਕਾਮਯਾਬ ਹੋਏ ਆ। ਤਾਂ ਚਲੋ ਜੀ, ਆਪਾਂ ਕਢਵਾਉਣੇ ਆ ਪੌਦੇ। ਆਪਾਂ ਕਢਾ ਲਏ ਜੀ, ਇੱਕ ਤਾਂ ਲੈ ਲਿਆ ਚੀਕੂ, ਇੱਕ ਲੈ ਲਿਆ ਅੰਬ, ਤੇ ਇੱਕ ਆਈਟਮ ਦਿੱਤੀ ਇਹਨੇ, ਕਿੰਨੂ ਲੈ ਲਏ, ਅਮਰੂਦ ਲੈ ਲਏ, ਤੇ ਬਾਕੀ ਆ ਜਿਹੜੇ ਫੁੱਲਾਂ ਵਾਲੀਆਂ ਵੈਰਾਈਟੀਆਂ ਇਹ ਲੈ ਲਈਆਂ। ਦੋ ਪੌਦੇ ਲੈ ਲਏ ਆਪਾਂ ਅੰਜੀਰ ਦੇ। ਤੇ ਆਹ ਤਾਂ ਮੇਰੇ ਖਿਆਲ 'ਚ ਅੰਬ ਦੀ ਵੈਰਾਈਟੀ ਹੈ, ਇੱਕ ਇਹ ਅੰਬ ਹੋਰ ਹੋ ਗਿਆ। ਤੇ ਇੱਕ ਲੈ ਲਏ ਬਿਨਾਂ ਬੀਜ ਵਾਲੇ ਅੰਗੂਰ, ਆਹ ਵੀ ਚੀਕੂ ਆ। 25-30 ਪੌਦੇ ਲੈ ਲਏ ਆਪਾਂ। ਕੇਰਾਂ ਸ਼ੁਰੂਆਤ ਇਹਨਾਂ ਤੋਂ ਕਰਦੇ ਹਾਂ, ਫਿਰ ਅੱਗੇ ਅੱਗੇ ਜਿਵੇਂ ਜਿਵੇਂ ਇਹ ਕਾਮਯਾਬ ਹੋਣਗੇ, ਹੌਲੀ ਹੌਲੀ ਵਿੱਚ ਬਗੀਚੀ ਨੂੰ ਹੋਰ ਵਧਾਉਂਦੇ ਜਾਵਾਂਗੇ। ਲਓ ਜੀ, ਪੌਦੇ ਆਪਣੇ ਪਹੁੰਚ ਗਏ ਸਾਰੇ। ਸਾਰੇ ਲਿਆ ਕੇ ਇੱਕ ਵਾਰ ਰੱਖ ਲਏ ਆਪਾਂ। ਹੁਣ ਇਹਨਾਂ ਦੀ ਕਰਦੇ ਆਪਾਂ ਜਗ੍ਹਾ ਤਿਆਰ, ਉਹ ਤੋਂ ਬਾਅਦ ਇਹਨਾਂ ਨੂੰ ਲਾਵਾਂਗੇ ਫਿਰ ਆਪਾਂ। ਹੌਲੀ ਹੌਲੀ ਇਹ ਵੱਧਦੇ ਰਹਿਣਗੇ। ਅਮਰੂਦ ਆਪਾਂ ਵਾਧੂ ਲਿਆਂਦੇ, ਅਮਰੂਦ ਦੇ ਪੇਡੇ ਪਹਿਲਾਂ ਦੋ ਲੱਗੇ ਹੋਏ ਆ, ਪੰਜ ਹੋਰ ਲਿਆਂਦੇ, ਕਿਉਂਕਿ ਤਿੰਨ ਚਾਰ ਤਾਂ ਆਪਾਂ ਰਾਹ ਵਾਲੀ ਸਾਈਡ ਲਾਉਣੇ ਆ, ਰਸਤੇ ਵਾਲੀ ਸਾਈਡ, ਸੜਕ ਵਾਲੀ ਸਾਈਡ, ਵੀ ਜਿਹੜਾ ਵੀ ਆਊਗਾ ਕੋਈ ਤੋੜ ਕੇ ਖਾ ਲਿਆ ਕਰੂਗਾ, ਉਹਦੇ ਨਾਲ ਕੋਈ ਆਪਾਂ ਨੂੰ ਫਰਕ ਨਹੀਂ ਪੈਂਦਾ। ਖਾਣ ਵਾਸਤੇ ਹੀ ਲਾਉਣੇ ਆਪਾਂ। ਆਪਾਂ ਇਹਨੂੰ ਬਗੀਚੀ ਦੇ ਵਿੱਚ ਲਾਵਾਂਗੇ, ਇੱਕ ਅਮਰੂਦ ਲਾਵਾਂਗੇ, ਫਿਰ ਆਪਾਂ ਹਟਾਉਂਦੇ ਰਿਹਾ ਕਰਾਂਗੇ ਬੰਦਿਆਂ ਨੂੰ ਵੀ ਯਾਰ ਤੋੜਨਾ। ਤਿੰਨ ਚਾਰ ਆਪਾਂ ਫਾਲਤੂ ਹੀ ਲਾ ਦੇਣੇ ਆ ਵੀ ਖਾਓ, ਤੋੜੋ ਤੇ ਖਾਓ। ਲਓ ਜੀ, ਬੂਟੇ ਆਪਣੇ ਹੋ ਗਏ ਤਿਆਰ। ਗਮਲਿਆਂ ਦੇ ਵਿੱਚ ਜਿਹੜੇ ਆਪਾਂ ਲਾਉਣੇ ਸੀਗੇ ਫੁੱਲਾਂ ਵਾਲੇ, ਉਹ ਸਾਰੇ ਆਪਾਂ ਓਕੇ ਕਰਤੇ। ਤੇ ਹੁਣ ਬਸ ਇਹਨਾਂ ਨੂੰ ਆਪਣੀ ਜਗ੍ਹਾ ਦੇ ਉੱਪਰ ਰੱਖਣਾ। ਕੁਦਰਤੀ ਅੱਜ ਜਦੋਂ ਆਪਾਂ ਉਪਰਾਲਾ ਕੀਤਾ, ਥੋੜ੍ਹਾ ਜਿਹਾ ਸ਼ੌਂਕ ਜਾਗ ਗਿਆ ਵੀ ਆਪਾਂ ਬੂਟੇ ਲਾਈਏ। ਮੀਂਹ ਵੀ ਪੈਣਾ ਸਟਾਰਟ ਹੋ ਗਿਆ, ਰਾਤ ਦਾ ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ ਆ। ਤੇ ਉਹ ਬਾਰਿਸ਼ ਆ ਜਿਹੜੀ ਹੋ ਰਹੀ ਆ, ਲਾਉਂਦਿਆਂ ਦੀ ਪੈ ਗਈ ਬਾਰਿਸ਼ ਇਹਨਾਂ 'ਤੇ, ਉਹ ਇਹਨਾਂ ਨੂੰ ਮੈਨੂੰ ਲੱਗਦਾ ਵੀ ਛੇਤੀ ਕਾਮਯਾਬ ਕਰੂਗੀ। ਤੇ ਸਾਰੇ ਤਿਆਰ ਆ ਜੀ, ਆਪਣੀ ਆਪਣੀ ਜਗ੍ਹਾ 'ਤੇ ਇਹਨਾਂ ਨੂੰ ਰੱਖਾਂਗੇ ਫਿਲਹਾਲ। ਫਿਰ ਇੱਕ ਵਾਰੀ ਇਹ ਤਿਆਰ ਕਰ ਲਏ ਆਪਾਂ ਸਾਰੇ।
ਲਾ ਤੇ ਇੱਕ ਵਾਰੀ ਗਮਲਿਆਂ 'ਚ ਮਿੱਟੀ ਭਰ ਕੇ ਬਾਹਰੋਂ। ਜੀ, ਇੱਧਰ ਆਪਾਂ ਲਾਤਾ ਅਮਰੂਦ। ਇਹ ਲਾਈਨ 'ਚ ਤਿੰਨੇ ਅਮਰੂਦ ਕਰਤੇ। ਇੱਕ ਅਮਰੂਦ ਇੱਧਰ ਹੋ ਗਿਆ। ਪੰਜ ਅਮਰੂਦ ਲਾਉਣੇ ਆਪਾਂ, ਤਿੰਨ ਲਾਤੇ, ਚਾਰ ਲਾਤੇ, ਇੱਕ ਅੰਦਰ ਲਾਤਾ। ਇੱਕ ਇਹ ਅਮਰੂਦ ਹੋ ਗਿਆ। ਇੱਧਰ ਲਾਤਾ ਆਪਾਂ ਅੰਬ, ਇਹ ਇੱਥੇ ਲਾਤਾ। ਤੇ ਇਹ ਯਾਰ ਪੌਦਾ ਮੈਂ ਕਿੰਨੂ ਦਾ ਲਾਇਆ ਸੀ, ਇਹ ਸੁੱਕ ਗਿਆ। ਕਿਸੇ ਵੀਰ ਨੂੰ ਜਾਣਕਾਰੀ ਹੈ ਵੀ ਇਦਾਂ ਕਿਉਂ ਸੁੱਕ ਗਿਆ ਇਹ, ਤਾਂ ਜ਼ਰੂਰ ਦੱਸਿਓ, ਕਿਉਂਕਿ ਇਹ ਪਿਛਲੇ ਸਾਲ ਵੀ ਸੁੱਕ ਗਿਆ ਸੀ, ਫਿਰ ਫਰਵਰੀ ਦੇ ਵਿੱਚ ਜਾ ਕੇ ਆਪਦੇ ਆਪੇ ਫਿਰ ਹਰਾ ਹੋ ਗਿਆ ਸੀ ਦੁਬਾਰੇ। ਮੈਨੂੰ ਪੱਟ ਹੁਣ ਤਾਂ ਨਹੀਂ ਰਿਹਾ, ਮੈਨੂੰ ਲੱਗ ਰਿਹਾ ਵੀ ਹੋ ਸਕਦਾ ਇਸ ਫਰਵਰੀ ਵੀ ਇਹ ਦੁਬਾਰੇ ਹਰਾ ਹੋ ਜਾਏ। ਇਹ ਆਪਣਾ ਅਨਾਰ ਇਹ ਪਹਿਲਾਂ ਲੱਗਿਆ ਸੀ, ਇਹਦੇ ਤਾਂ ਲੱਗਣੇ ਵੀ ਸਟਾਰਟ ਹੋ ਗਏ, ਫਰੂਟ ਆ ਗਿਆ ਇਹਨੂੰ। ਤੇ ਇੱਧਰ ਆਪਾਂ ਇਹ ਵੀ ਪੌਦਾ ਸੁੱਕ ਗਿਆ ਸੀਗਾ, ਇਹਦੇ ਨਾਲ ਹੀ ਆਪਾਂ ਇਹ ਲਾਤਾ ਤੇ ਇਹ ਲਾਤਾ। ਇਹ ਆਪਣਾ ਅਮਰੂਦ ਪਹਿਲਾਂ ਦਾ, ਇਹ ਪਹਿਲਾਂ ਲੱਗਿਆ ਹੋਇਆ। ਇਹਨੇ ਵੀ ਮੈਨੂੰ ਲੱਗਦਾ ਵੀ ਇਸ ਵਾਰ ਜਿਹੜਾ ਇਹ ਫਲ ਖਵਾਊਗਾ। ਇਹਨੂੰ ਲਾਏ ਨੂੰ ਮੇਰੇ ਖਿਆਲ 'ਚ 1 ਸਾਲ ਹੋ ਗਿਆ। ਪਿਛਲੇ ਸਾਉਣ ਮਹੀਨੇ 'ਚ ਲਾਇਆ ਸੀ ਇਹ, 1 ਸਾਲ ਦਾ ਹੋ ਗਿਆ ਇਹ ਪੇਡਾ। ਬਿਲਕੁਲ ਛੋਟਾ ਜਿਹਾ ਸੀ, ਹੁਣ ਤਾਂ ਕਾਫੀ ਵੱਡਾ ਹੋ ਗਿਆ। ਇੱਧਰ ਆਪਾਂ ਲਾਤਾ ਕਿੰਨੂ, ਇਹ ਕਿੰਨੂ ਆ ਗਿਆ। ਤੇ ਇਹ ਵੀ ਆਪਣਾ ਪੁਰਾਣਾ ਪਹਿਲਾਂ ਬੂਟਾ ਲੱਗਿਆ ਹੋਇਆ, ਇਹ ਮੈਨੂੰ ਲੱਗਦਾ ਚੀਕੂ ਦਾ ਗਾ। ਤੇ ਇਹ 2 ਸਾਲ ਦਾ ਹੋ ਗਿਆ, ਇਹ 2 ਸਾਲ ਦਾ ਹੋ ਗਿਆ। ਤੇ ਇਹ ਆਪਾਂ ਲਾਈ ਦੇਸੀ ਚੌਲੇ, ਦੇਸੀ ਚੌਲੇ ਮਤਲਬ ਪੁਰਾਣੇ ਟਾਈਮ 'ਚ ਜਿਹੜੇ ਆਪਣਾ ਟਾਈਮ ਹੁੰਦਾ। ਇਹ ਲਾਤੀ ਆਪਾਂ ਅੰਜੀਰ। ਇੱਕ ਪੌਦਾ ਆਪਾਂ ਆਹ ਲਾਤਾ ਜੀ, ਇੱਧਰ ਲੱਗ ਗਿਆ। ਇੱਧਰ ਆਪਾਂ ਦੇਸੀ ਕੱਦੂ ਵੀ ਲਾਏ ਹੋਏ ਆ। ਇਹਨਾਂ ਦੇ ਕੋਈ ਤੋਰੀ ਉੱਪਰ ਚੜ੍ਹਾਤੀ ਕੰਧ ਦੇ ਉੱਪਰ, ਅੰਦਰ ਲੈ ਜਾਵਾਂਗੇ ਇਹਨੂੰ ਆਪਾਂ, ਅੰਦਰਲੀ ਸਾਈਡ ਜਾਲ ਪਾ ਕੇ ਉਹਦੇ ਉੱਪਰ ਚੜ੍ਹ ਜੂ। ਤੇ ਆਹ ਦੇਸੀ ਕੱਦੂ ਆ, ਇਹ ਤੇ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਕੁਛ ਨਹੀਂ। ਹਰ ਸਾਲ ਆਪਾਂ ਇੱਦਾਂ ਹੀ ਬੀਜ ਦੱਬ ਦਿੰਨੇ ਆ, ਆਪੇ ਹੋ ਜਾਂਦੇ ਆ ਇਹ ਤੇ ਪੂਰੇ ਵਧੀਆ ਸਬਜ਼ੀ ਖਵਾਉਂਦੇ ਆ। ਹਾਂਜੀ, ਇਹ ਵੀਡੀਓ ਆਪਾਂ ਸਿਰਫ ਤਾਂ ਬਣਾਈ ਸੀ ਕਿ ਆਪਾਂ ਇਹ ਵੀਡੀਓ ਨੂੰ ਦੇਖ ਕੇ ਤੁਹਾਡਾ ਵੀ ਹੋ ਸਕਦਾ ਦਿਲ ਕਰੇ ਵੀ ਯਾਰ ਆਪਾਂ ਪੌਦੇ ਲਾਈਏ ਨਾ। ਤਾਂ ਆਪਾਂ ਕੋਈ ਬਹੁਤੇ ਵੱਡੇ ਮਾਲੀ ਤਾਂ ਹੈ ਨਹੀਂ, ਆਪਾਂ ਨੂੰ ਇੱਕ ਸ਼ੌਂਕ ਆ ਛੋਟਾ ਜਿਹਾ, ਜਦੋਂ ਵੀ ਫਰੀ ਦਾ ਟਾਈਮ ਹੁੰਦਾ ਥੋੜ੍ਹਾ ਬਹੁਤਾ ਇਹ ਚੀਜ਼ਾਂ ਵੱਲ ਹੋ ਜਾਂਦੇ ਆ। ਤੇ ਹੁਣ ਆਹ ਦੇਖੋ ਦੇਸੀ ਚੌਲੇ ਆ, ਇਹ ਲੱਗਣੇ ਸਟਾਰਟ ਹੋ ਗਏ, ਹਾਲੇ ਤਾਂ ਬੱਲਾਂ ਛੋਟੀਆਂ ਨੇ। ਤੇ ਜਦੋਂ ਇਹ ਪੂਰੀਆਂ ਫੈਲਰ ਗਈਆਂ ਮੈਨੂੰ ਲੱਗਦਾ ਵੀ ਇਹ ਇੰਨੀਆਂ ਕੁ ਬੱਲਾਂ ਜਿਹੜੀਆਂ ਹੈਗੀਆਂ, ਥੋੜ੍ਹੀਆਂ ਜਿਹੀਆਂ, ਇਹ ਚਾਰ ਪੰਜ ਆ, ਇਹਨਾਂ ਨੇ ਮੁੱਕਣੇ ਨਹੀਂ ਦੇਣੀ ਸਬਜ਼ੀ। ਤਾਂ ਜੇ ਆਪਾਂ ਸਾਰੇ ਪਰਿਵਾਰ ਹੀ ਥੋੜ੍ਹੀ ਥੋੜ੍ਹੀ ਸਬਜ਼ੀ ਲਾਉਣੀ ਵੀ ਸਟਾਰਟ ਕਰ ਦਈਏ। ਇਹ 'ਚ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਕੁਛ ਨਹੀਂ ਪਾਇਆ ਮੈਂ, ਨਾ ਪਾਵਾਂ, ਕਿਉਂਕਿ ਅਸੀਂ ਚਾਰ ਮੈਂਬਰ ਹਾਂ, ਸਾਨੂੰ ਇਹ ਮੁੱਕਣੀ ਨਹੀਂ ਇੰਨੀ ਜਗ੍ਹਾ। ਤੇ ਹੋਰ ਵੀ ਮੈਨੂੰ ਲੱਗਦਾ ਪਰਿਵਾਰ 'ਚ ਛਕ ਲੈਣਗੇ। ਆ ਦੇਖੋ, ਲੱਗਣਾ ਸਟਾਰਟ ਹੋ ਗਿਆ ਪੂਰਾ। ਛੋਟੀ ਜਿਹੀ ਬੇਲ ਹੈ, ਇਹ 'ਤੇ ਵੀ ਲੱਗਣੇ ਸਟਾਰਟ ਹੋ ਗਏ। ਤਾਂ ਇਹ ਸੀਗਾ, ਇਹ ਆਪਣਾ ਨਿੰਬੂ ਦਾ ਲੱਗਿਆ ਹੋਇਆ ਜੀ ਪਹਿਲਾਂ ਹੀ। ਤਾਂ ਇਹ ਸੀਗੀ ਛੋਟੀ ਜਿਹੀ ਵੀਡੀਓ, ਹੋ ਸਕਦਾ ਤੁਹਾਨੂੰ ਪਸੰਦ ਆਵੇ। ਤਾਂ ਵੀਡੀਓ ਪਸੰਦ ਆਵੇ ਨਾ ਆਵੇ, ਉਹ ਕੋਈ ਦਿੱਕਤ ਨਹੀਂ, ਪਰ ਇੱਕ ਕੰਮ ਜ਼ਰੂਰ ਕਰੋ ਵੀ ਹੁਣ ਜਿਹੜਾ ਟਾਈਮ ਆ, ਉਹ ਪੌਦੇ ਲਾਉਣ ਲਈ ਬੈਸਟ ਆ। ਘੱਟੋ ਘੱਟ ਇੱਕ ਇੱਕ ਪੌਦਾ ਆਪਾਂ ਸਾਰੇ ਲਾਈਏ, ਤਾਂ ਕਿ ਆਪਣਾ ਜਿਹੜਾ ਪੰਜਾਬ ਆ, ਇਹਨੂੰ ਆਪਾਂ ਵਧੀਆ ਬਣਾ ਸਕੀਏ। Thank you ਦੋਸਤੋ।